ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਆ, ਬਹੁਤ ਹੀ ਬੇਵਸ, ਜ਼ਰੂਰਤਮੰਦ ਅਤੇ ਹਰ ਪਾਸਿਓਂ ਇਲਾਜ ਕਰਵਾ ਕੇ ਟੁੱਟ ਚੁੱਕਿਆਗਾ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਪਰਿਵਾਰ ਵਿੱਚ ਫਿਰ ਤੋਂ ਖੁਸ਼ੀਆਂ ਆ ਸਕਣ।
ਵੀਰੇ, ਪਹਿਲਾਂ ਤਾਂ ਨਾ ਸਾਡੀਆਂ ਗੁੜੀਆਂ ਨੂੰ ਅਸੀਂ ਲੈ ਕੇ ਸੱਤ ਸਾਲ ਪੀਜੀਆਈ ਫਿਰਦੇ ਰਹੇ। ਕੰਮ ਕਰਨ ਵਾਲੇ ਵੀ ਇਹ ਇਕੱਲੇ ਜਾਣੇ ਨੇਗੇ।
ਠੀਕ ਹੈ ਭੈਣੇ।
ਤੇ ਫਿਰ ਉਸ ਤੋਂ ਬਾਅਦ ਵੀਰੇ ਦੋ ਹਜ਼ਾਰ ਵੀਹ ਦੇ ਵਿੱਚ ਮੈਨੂੰ ਬਲੱਡ ਕੈਂਸਰ ਹੋ ਗਿਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਉਹ ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਕਿੰਨਾ ਖਰਚਾ ਦੱਸ ਰਹੇ ਨੇ ਭੈਣੇ ਡਾਕਟਰ ਸਾਹਿਬਾਨ ਤੇ ਕਿੱਥੋਂ ਇਲਾਜ ਚੱਲਦਾ ਹੈਗਾ, ਦੱਸਿਓ ਭੈਣੇ।
ਵੀਰੇ, ਪਹਿਲਾਂ ਤਾਂ ਨਾ ਸਾਡੀਆਂ ਗੁੜੀਆਂ ਨੂੰ ਅਸੀਂ ਲੈ ਕੇ ਸੱਤ ਸਾਲ ਪੀਜੀਆਈ ਫਿਰਦੇ ਰਹੇ।
ਠੀਕ ਹੈ ਜੀ।
ਤੇ ਨਹੀਂ ਇਹਨੂੰ ਕੋਈ ਫਰਕ ਪਿਆ। ਫਿਰ ਅਸੀਂ ਇਹਦਾ ਆਪਰੇਸ਼ਨ ਕਰਵਾਇਆ ਲੱਤਾਂ ਦਾ ਤੇ ਇਹਨੂੰ ਉੱਥੋਂ ਵੀ ਨਹੀਂ ਕੋਈ ਫਰਕ ਪਿਆ। ਚਲੋ ਅਸੀਂ ਹੰਭ ਕੇ ਬਹਿ ਗਏ। ਕੰਮ ਕਰਨ ਵਾਲੇ ਵੀ ਇਹ ਇਕੱਲੇ ਜਾਣੇ ਨੇਗੇ।
ਠੀਕ ਹੈ ਭੈਣੇ।
ਤੇ ਫਿਰ ਉਸ ਤੋਂ ਬਾਅਦ ਵੀਰੇ ਦੋ ਹਜ਼ਾਰ ਵੀਹ ਦੇ ਵਿੱਚ ਮੈਨੂੰ ਬਲੱਡ ਕੈਂਸਰ ਹੋ ਗਿਆ।
ਠੀਕ ਹੈ ਜੀ।
ਤੇ ਅਸੀਂ ਇਲਾਜ ਕਰਵਾਇਆ, ਮੈਂ ਠੀਕ ਹੋ ਗਈ, ਦੋ ਤਿੰਨ ਸਾਲ ਠੀਕ ਰਹੀ। ਉਸ ਤੋਂ ਬਾਅਦ ਹੁਣ ਦੁਬਾਰਾ ਫੇਰ ਹੋ ਗਿਆ। ਹੁਣ ਵੀਰੇ ਕੀਮੋ ਤਾਂ ਹੋ ਜੂਗੀ, ਡਾਕਟਰ ਕਹਿੰਦੇ ਵੀ ਸੈੱਲਾਂ ਦਾ ਕਰਵਾਉਣਾ ਹੈਗਾ ਟ੍ਰਾਂਸਪਲਾਂਟ, ਉਹਦਾ ਕਹਿੰਦੇ ਆ ਕਿ ਬਾਰਾਂ ਤੋਂ ਪੰਦਰਾਂ ਲੱਖ।
ਹੂੰ।
ਅਸੀਂ ਇੰਨਾ ਖਰਚਾ ਨਹੀਂ ਕਰ ਸਕਦੇ ਵੀਰੇ।
ਠੀਕ ਹੈ ਭੈਣੇ। ਜਿਹੜੀ ਕੀਮੋ ਉਹ ਤਾਂ ਭੈਣੇ ਫ੍ਰੀ ਚ?
ਹਾਂ, ਉਹ ਕਾਰਡ ਤੇ ਹੋ ਜੂਗੀ।
ਉਹ ਕਾਰਡ ਤੇ ਹੋਈ ਹੈ ਜੀ?
ਹਾਂ ਹਾਂ, ਉਹ ਕਾਰਡ ਤੇ।
ਤੇ ਬਾਕੀ ਵੀਰੇ ਜਿਹੜੀ ਕਹਿੰਦੇ ਨੇ ਕੀਮੋ, ਉਹ ਤਾਂ ਵੀਰੇ ਅਹ, ਕਹਿੰਦੇ ਕਾਰਡ ਤੇ ਇਹਨਾਂ ਦੀ ਪੰਜ ਲੱਖ ਦਾ ਬਣਿਆ ਹੋਇਆ?
ਹਾਂਜੀ ਹਾਂਜੀ।
ਪੰਜ ਲੱਖ ਵਾਲੇ ਕਾਰਡ ਤੇ ਵੀਰੇ ਹੋ ਗਈ। ਤੇ ਬਾਕੀ ਜਿਹੜੇ ਬਣੇ ਹੁਣ ਕੀ ਕਹਿੰਦੇ ਸੀ ਵੀ ਆਪਣਾ ਹੁਣ ਟ੍ਰਾਂਸਪਲਾਂਟ।
ਟ੍ਰਾਂਸਪਲਾਂਟ ਹੋਣਾ ਜੀ। ਹਾਂਜੀ।
ਹੂੰ।
ਤੇ ਉਹ ਤੇ ਖਰਚਾ ਵੀ ਕਿੰਨਾ?
ਉਹਦੇ ਬਾਰਾਂ ਤੋਂ ਪੰਦਰਾਂ ਲੱਖ ਦੱਸਿਆ ਜੀ।
ਬਾਰਾਂ ਤੋਂ ਪੰਦਰਾਂ ਲੱਖ ਜੀ। ਇਹ ਕਿਹੜੀ ਜਗ੍ਹਾ ਬਈ ਦੱਸਿਆ?
ਹਾਂਜੀ, ਅਸੀਂ
ਮੁੱਲਾਪੁਰ ਜੀ, ਨਿਊ ਚੰਡੀਗੜ੍ਹ ਜੀ।
ਮੁੱਲਾਂਪੁਰ, ਨਿਊ ਚੰਡੀਗੜ੍ਹ।
ਹਾਂਜੀ।
ਬਾਕੀ ਅਹ, ਆਪਣਾ ਇਹ ਇਹ ਜਿਹੜੀ ਗੁੜੀ ਹੈ ਜੀ, ਇਹ ਵੀ ਅਹ,
ਇਹ ਵੀ ਅੰਗਹੀਣ ਹੈ ਜੀ। ਸ਼ੁਰੂ ਤੋਂ ਇਲਾਜ ਇਹਦਾ ਪਹਿਲਾਂ ਚੰਡੀਗੜ੍ਹ ਤੋਂ ਚੱਲਦਾ ਰਿਹਾ ਜੀ।
ਠੀਕ ਹੈ ਜੀ।
ਪਹਿਲਾਂ ਜਦੋਂ ਹੋਈ ਹੈ ਜੀ, ਉਹ ਰਜਿੰਦਰਾ ਚ ਰੱਖੀ ਹੈਗੀ ਸਵਾ ਮਹੀਨਾ ਡੇਢ ਮਹੀਨਾ ਜੀ, ਉਦੋਂ ਬਹੁਤ ਖਰਚਾ ਹੋ ਗਿਆ ਜੀ ਇਹ
ਹੂੰ ਇਹ ਤੇ ਕਿੰਨਾ ਬਈ ਹੋ ਗਿਆ, ਪੰਜ ਸੱਤ ਲੱਖ ਰੁਪਏ?
ਹਾਂ ਵੀਰੇ,
ਹੋ ਗਿਆ ਜੀ। ਸੱਤ ਅੱਠ ਸਾਲ ਤੋਂ ਪਹਿਲਾਂ ਚੀ ਪੀਜੀ ਲੈ ਕੇ ਜਾਂਦੇ ਰਹੇ ਜੀ ਇਹਨੂੰ ਜੀ।
ਠੀਕ ਹੈ ਜੀ।
ਹਾਂਜੀ, ਦੌਰਾ ਪੈ ਜਾਂਦਾ ਸੀ ਇਹਨੂੰ, ਬ੍ਰੇਕ ਟਾਈਮ ਉਹ ਹੋ ਜਾਂਦਾ ਸੀ।
ਬ੍ਰੇਨ ਅਟੈਕ ਹੋ ਜਾਂਦਾ ਸੀ ਵੀਰੇ।
ਅਹ, ਠੀਕ ਹੈ ਭੈਣੇ। ਹੋਰ ਭੈਣੇ ਕੋਈ ਮੰਨ ਕੇ ਚੱਲੋ ਗੱਲਬਾਤ ਜੇ ਕੋਈ ਦੱਸਣਾ ਚਾਹੁੰਦੇ ਹੋਗੇ ਤੁਸੀਂ ਆਪਣੇ?
ਹਾਂਜੀ ਵੀਰੇ, ਅਸੀਂ ਤਾਂ ਬਸ ਐਂ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਥੋੜੀ ਮੋਟੀ ਮਦਦ ਹੋ ਸਕੇ, ਐਨ- ਅਸੀਂ ਇੰਨਾ ਨਹੀਂ ਕਰ ਸਕਦੇ।
ਠੀਕ ਹੈ ਭੈਣੇ।
ਅਸੀਂ ਹਾਂਜੀ ਇੱਕ ਇੱਕ ਲ- ਦੋ ਲੱਖ ਦਾ ਹੀ ਕਰ ਸਕਦੇ ਹਾਂ, ਇਸ ਤੋਂ ਵੱਧ ਨਹੀਂ ਕਰ ਸਕਦੇ।
ਹੂੰ, ਹੂੰ।
ਜੇਕਰ ਇਲਾਜ ਨਾ ਹੋਇਆ ਤਾਂ ਮੇਰੇ ਬੱਚੇ ਰੁੱਲ ਜਾਣਗੇ ਵੀਰੇ।
ਕੋਈ ਨਹੀਂ, ਕੋਈ ਨਹੀਂ
ਮੇਰੀ ਆਹ ਬੇਟੀ ਤਾਂ ਬਹੁਤ ਔਖਾ ਹੈ।
ਕੋਈ ਕੋਈ ਨਹੀਂ ਭੈਣੇ, ਕੋਈ ਨਹੀਂ। ਤੇ ਬਾਕੀ ਵੀਰੇ ਯਾਰ ਦੇਖੋ, ਮਨ ਚ ਤਾਂ ਦੇਖ ਭਰਿਆ ਆਉਂਦਾ ਹਨਾ। ਤੇ ਵੀਰੇ ਕਹਿੰਦੇ ਵੀ ਆਪਣੇ ਕੋਲੇ ਵੀ ਚਲੋ ਲੱਖ ਦੋ ਲੱਖ ਰੁਪਏ ਦਾ ਤਾਂ ਬਜਟ ਹੈਗਾ ਗਾ ਜੀ ਵੀ ਇਲਾਜ ਕਰਾਉਣ ਨੂੰ। ਤੇ ਉਹ ਬਜਟ ਜਿਹੜਾ ਹੈਗਾ ਬਈ ਦੱਸਿਆ ਡਾਕਟਰ ਨੇ, ਉਹ ਹੈਗਾ ਗਾ ਚੌਦਾਂ ਪੰਦਰਾਂ ਲੱਖ ਦਾ। ਤੇ ਇਹ ਭੈਣ ਨੂੰ ਆਪਾਂ ਨੇ ਤੇ ਬੱਚੀ ਨੂੰ ਹਨਾ ਆਪਾਂ ਕਹਿੰਦੇ ਵੀ ਇਹਨਾਂ ਨੂੰ ਬਚਾਉਣਾਗਾ ਕਿਸੇ ਵੀ ਤਰੀਕੇ ਹੋ ਸਕੇ ਬਈ, ਤੇ ਬਾਕੀ ਇਹ ਇਹ ਹੋਣਾਗਾ ਤੁਹਾਡੀ ਹੈਲਪ ਨਾਲ ਜੀ। ਤੇ ਬਾਕੀ ਜਿਹੜੇ ਵੀਰ ਸ- ਕੋਈ ਵੀ ਵੀਡੀਓ ਦੇਖਦੇ ਨੇ ਜੀ, ਜਿਨ੍ਹਾਂ ਕੋਲੇ ਵੀਡੀਓ ਪਹੁੰਚ ਰਹੀ ਹੈਗੀ, ਤੇ ਅੱਗੇ ਸ਼ੇਅਰ ਵੀ ਕਰਿਓ ਬਾਈ। ਵੀਡੀਓ ਸ਼ੇਅਰ ਕਰਨ ਨਾਲ ਬਾਈ ਕੋਈ ਇਹੋ ਜਿਹਾ ਦਾਨੀ ਬੈਠਾ ਹੁੰਦਾ ਜਿਹੜਾ ਕੱਲਾ ਜਣਾ ਵੀ ਖਰਚਾ ਉੱਠ ਲੈਂਦਾ ਗਾ। ਤੇ ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਬਾਕੀ ਵੀਰੇ ਸਾਰਿਆਂ ਦਾ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰੇ।